ਆ ਜਾ ਹਰਲੀਨ।
ਹਾਂ, ਕੰਮ ਕਰਨ ਦੀ ਗੁਰਲੀਨ?
ਹਾਂ, ਕੰਮ ਕਰਨ ਦੀ। ਬਹਿ ਜਾ ਇੱਥੇ, ਆਉਣੀ ਮੈਂ, ਬਸ ਰਹਿ ਗਿਆ ਥੋੜਾ ਜਿਹਾ ਹੋ ਗਿਆ।
ਅੱਛਾ, ਬੈਠੇ ਆ ਜਾ।
ਕੀ ਕਰਦੀ ਆਈ ਤੂੰ?
ਕੁੱਖ ਨੀ, ਮੈਂ ਵੀ ਏਦਾਂ ਵਿਹਲੀ ਬੈਠੀ ਸੀ ਤੇ ਮੈਂ ਕਿਹਾ ਚੱਲ ਗੁਰਲੀਨ ਕੋਲ ਹੋ ਕੇ ਆਉਂਦੀ ਹਾਂ।
ਕਰ ਲਿਆ ਤਾਂ ਕੰਮ ਸਾਰਾ?
ਹਾਂ, ਕੰਮ ਹੋ ਗਿਆ।
ਠੀਕ ਆ।
ਕੰਮ ਤੇ ਤੂੰ ਸਾਰਾ ਕਰਦੀ ਗੁਰਲੀਨ, ਤੇ ਆਂਟੀ ਤੈਨੂੰ ਤਾਂ ਵੀ ਨੀ ਪਿਆਰ ਕਰਦੇ, ਗੁੱਸੇ ਗੁੱਸੇ ਜਿਹੇ ਰਹਿੰਦੇ ਆ।
ਹੂੰ। ਅੰਨੀ ਹੈ ਮੇਰੀ ਮੰਮੀ, ਓਦਾਂ ਨਹੀਂ ਮਾੜੀ, ਬਸ ਮੇਰੀ ਮੰਮੀ ਦੀ ਸੋਚ ਇਹ ਆ ਵੀ ਕੁੜੀਆਂ ਨੂੰ ਨਾ ਘਰ ਦਾ ਸਾਰਾ ਕੰਮ ਆਉਣਾ ਚਾਹੀਦਾ ਵਾ।
ਕੰਮ ਤੇ ਮੈਂ ਵੀ ਕਰਦੀ ਸਾਰਾ, ਪਰ ਸਕੂਲ ਦਾ ਕੰਮ ਕਰਨ ਤੋਂ ਬਾਅਦ ਤੇ ਜਦੋਂ ਮੇਰੇ ਮੰਮਾ ਕਿਤੇ ਗਏ ਹੋਣ।
ਤੇਰੇ ਪਾਪਾ ਵੀ ਨੀ ਨਾ ਕੁਛ ਕਹਿੰਦੇ?
ਹਾਂ, ਉਹ ਨੀ ਮੈਨੂੰ ਕੁਛ ਕਹਿੰਦੇ। ਉਹ ਜਦੋਂ ਵੀਰਾ ਮੇਰੇ ਨਾਲ ਲੜੇ ਨਾ, ਉਹਨੂੰ ਹੀ ਕੁਛ ਕਹਿੰਦੇ, ਮੈਨੂੰ ਨੀ ਕੁਝ ਕਹਿੰਦੇ।
ਪਾਪਾ ਤਾਂ ਮੇਰੇ ਵੀ ਨੀ ਵੈਸੇ ਕੁਛ ਕਹਿੰਦੇ, ਤੇ ਵੀਰ ਨੇ ਤੇ ਮੇਰੇ ਨਾਲ ਕੀ ਲੜਨਾ ਵਾ। ਵੀਰਾ ਮੰਮਾ ਤੇ ਵੀਰੇ ਨੇ ਮੇਰੇ ਲਾਗੇ ਨੀ ਬਹਿਣ ਦਿੰਦੇ ਵੈਸੇ ਹੀ।
ਅੰਕਲ ਨੀ ਓਦਾਂ ਤੁਹਾਡੇ 'ਚ ਦੋਵਾਂ 'ਚ ਫਰਕ ਸਮਝਦੇ?
ਨਹੀਂ ਨਹੀਂ, ਪਾਪਾ ਕਿ ਨਹੀਂ ਸਮਝਦੇ ਫਰਕ ਕੋਈ ਵੀ, ਪਾਪਾ ਤਾਂ ਸਾਨੂੰ ਇੱਕੋ ਜਿਹੀ ਸਮਝਦੇ ਦੋਵੇਂ ਭੈਣ ਭਰਾਵਾਂ ਨੂੰ।
ਹਾਂ, ਆਂਟੀ ਕਿੱਥੇ ਗਏ ਅੱਜ?
ਹੂੰ। ਆਂਟੀ ਵੀਰੇ ਦੇ ਅੱਜ ਨਾ ਸਕੂਲੇ ਪੀਟੀ ਮੀਟ ਸੀ, ਉੱਥੇ ਗਏ ਈ ਓ।
ਅੱਛਾ।
ਹੂੰ।
ਉਹ ਵੇ ਤੇਰੀ ਦਾਦੀ ਵੀ ਆ ਗਈ ਆ।
ਆਹੋ। ਦੇ ਸਤਿ ਸ਼੍ਰੀ ਅਕਾਲ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਪੁੱਤ, ਬੈਠੀਆਂ ਜੋ?
ਹਾਂਜੀ।
ਪੁੱਤ, ਮੰਮਾ ਕਿੱਥੇ ਗਈ ਆ?
ਮੰਮਾ ਤੇ ਉਹ ਵੀਰੇ ਦੇ ਸਕੂਲੇ ਗਏ ਸੀ, ਪੀਟੀ ਮੀਟ ਸੀ ਅੱਜ।
ਤੇ ਪਾਪਾ ਕਿੱਥੇ ਗਏ ਤੇਰੇ?
ਪਾਪਾ ਚੱਕੀ ਦਾ ਕੰਮ ਕਰਨ ਡੇ ਸੀ।
ਤੇ ਪੁੱਤ, ਤੈਨੂੰ ਪਤਾ ਵਾ ਕਿ ਉਹਦਾ ਸੁਭਾਅ ਤੈਨੂੰ ਅੱਗੇ ਪੁੱਤ ਨੂੰ ਚੰਗਾ ਚਾਹੁੰਦੀ, ਤੈਨੂੰ ਨਹੀਂ ਚਾਹੁੰਦੀ। ਤੇ ਪੁੱਤ, ਕੰਮ ਕੁੰਮ ਕਰ ਲੈਣਾ ਸੀ ਕੋਈ।
ਹਾਂਜੀ। ਕੰਮ ਕੀਤਾ ਵਾ, ਅੱਧਾ ਰਹਿ ਗਿਆ। ਕੋਈ ਨੀ, ਹਰਲੀਨ ਆ ਗਈ ਸੀ ਤੇ ਇਹ ਬਹਿ ਗਈ ਸੀ ਤੇ ਤਾਂ ਮੈਂ ਵੀ ਇਹਦੇ ਲਾਗੇ ਬਹਿ ਗਈ ਆ। ਕੰਮ ਥੋੜਾ ਰਹਿ ਗਿਆ, ਕੋਈ ਨੀ।
ਤੇ ਹਰਲੀਨ ਨੂੰ ਲੈ ਕੇ ਤੇ ਨਾਲ ਕਰਾ ਲੈਣਾ ਸੀ ਕੰਮ।
ਕੋਈ ਨੀ, ਕਰ ਲੈਨੇ, ਬਹਿ ਜਾਓ ਤੁਸੀਂ ਵੀ। ਬਹਿ ਜਾਓ।
ਮੈਂ ਬਹਿਣਾ ਕੀ, ਮੁੜ ਕੇ ਪੁੱਤ ਤੈਨੂੰ ਜਦੋਂ ਗੱਲਾਂ ਬਾਤਾਂ ਕਰਦੀ ਤੇ ਫਿਰ ਮੈਨੂੰ ਖਿੱਝ ਜੀ ਚੜ ਜਾਂਦੀ ਆ।
ਕੋਈ ਨੀ, ਤੁਸੀਂ ਵੀ ਮੰਮਾ ਨਾਲ ਲੜਿਆ ਨਾ ਕਰੋ, ਫਿਰ ਏਦਾਂ ਤੁਹਾਨੂੰ ਵੀ ਉੱਚੀ ਉੱਚੀ ਬੋਲਦੇ, ਪਾਪਾ ਨਾਲ ਵੀ ਲੜਦੇ, ਫਿਰ ਏਦਾਂ ਮੈਨੂੰ ਹੀ ਹੋਰ ਤਰ੍ਹਾਂ ਹੁੰਦਾ ਵਾ ਵੀ ਕਿੱਦਾਂ ਤੁਹਾਨੂੰ ਬੋਲਦੇ ਆ ਵੀ।
ਤੇਰੇ ਨਾਲ ਪਿਆਰ ਘੱਟ ਕਰਦੀ, ਆਪਣੇ ਪੁੱਤ ਨਾਲ ਜ਼ਿਆਦਾ ਕਰਦੀ ਆ ਨਾ, ਮੈਨੂੰ ਤਦ ਖਿੱਝ ਚੜਦੀ ਆ ਪੁੱਤ।
ਕੋਈ ਨੀ, ਹੁਣ ਏਦਾਂ ਫਿਰ ਲੜ ਲੜ ਕੇ ਉਹਨਾਂ ਨੂੰ ਪਿਆਰ ਥੋੜ੍ਹੀ ਕਰਨ ਦਾ ਪੈਣਾ ਵਾ। ਏਦਾਂ ਜਦੋਂ ਫੇਰ ਲੜਦੇ ਆ, ਪਾਪਾ ਨਾਲ ਲੜਦੇ, ਤੁਹਾਡੇ ਨਾਲ ਲੜਦੇ ਆ, ਫੇਰ ਹੋਰ ਤਰ੍ਹਾਂ ਹੁੰਦਾ। ਨਹੀਂ ਪਿਆਰ ਕਰਦੇ ਤਾਂ ਕੋਈ ਨੀ, ਨਹੀਂ ਕਰਦੇ ਤੇ।
ਨਹੀਂ ਨਾ, ਫਿਰ ਇਸ ਤਰ੍ਹਾਂ ਚੰਗੇ ਨਹੀਂ ਨਾ ਲੱਗੀਦਾ। ਹੁਣ ਆਹ ਸਹੇਲੀ ਵੀ ਤੇਰੀ ਤੇਰਾ ਕਰਕੇ ਹੀ ਆਉਂਦੀ ਆ।
ਹਾਂਜੀ, ਇਹ ਵੀ ਜਦੋਂ ਵਿਹਲੀ ਹੁੰਦੀ, ਉਹ ਵੀ ਇੱਧਰ ਆ ਜਾਂਦੀ ਮੇਰੇ ਲਾਗੇ ਕੰਮ ਕੁਮ ਕਰਕੇ।
ਇਹਦੀ ਮੰਮਾ ਵੀ ਇਹਦੇ ਨਾਲ ਕਿੰਨਾ ਪਿਆਰ ਕਰਦੀ, ਉਹ ਵੀ ਤੇਰੇ ਨਾਲ ਪਿਆਰ ਕਰੇ ਤੇ ਫਿਰ ਮੈਨੂੰ ਹੁੰਦਾ ਵਾ ਕਿ ਚੱਲ ਦੋਵੇਂ ਮਾਵਾਂ ਧੀਆਂ ਆਪਣੇ ਬਹਿੰਦੀਆਂ ਖਲੋਂਦੀਆਂ, ਪਿਆਰ ਕਰਦੀ ਮੰਮਾ।
ਉਹਦੀ ਤੇ ਫਿਰ ਆਪਣੀ ਮੰਮਾ ਵਾ ਤੇ ਆਪਣੀ ਮੰਮਾ ਦਾ ਫਿਰ ਵੀ ਫਰਕ ਹੁੰਦਾ ਹੀ ਆ।
ਤੇ ਮੈਂ ਉਧਰੋਂ ਡਈ ਹਾਂ ਕੰਮ ਕਰਨ ਉਧਰਲੇ ਘਰੇ, ਤੇ ਉਹ ਬੱਚੇ ਡਏ ਸੀ ਕਰਨ, ਤੇ ਮੈਂ ਕਿਹਾ ਮੈਂ ਆਉਣੀ ਗੁਰਲੀਨ ਨੂੰ ਵੇਖ ਕੇ ਕਿ ਗੁਰਲੀਨ ਕੀ ਕਰਨ ਡਈ ਆ।
ਠੀਕ ਆ।
ਕਿ ਚਾਚੀ ਹੁਣਾਂ ਤੇਰੀ ਤੇ ਕੰਮ ਕਰ ਲਿਆ ਵਾ ਸਾਰਾ ਹੀ, ਤੇ ਮੈਂ ਫੇਰ ਹੀ ਆਈ ਹਾਂ।
ਉਧਰ ਕਰ ਲਿਆ ਚਾਚੀ ਉਹਨਾਂ ਨੇ ਕੰਮ?
ਮੈਂ ਕਿਹਾ ਮੈਂ ਗੁਰਲੀਨ ਨੂੰ ਵੇਖਾਂ ਮੇਰੀ ਧੀ ਕੀ ਕਰਨ ਡਈ ਆ।
ਠੀਕ ਆ।
ਪੁੱਤ ਮੈਨੂੰ ਤੇ ਤੇਰੇ ਪਿੱਛੇ ਆਉਣਾ ਹੀ ਪੈਂਦਾ, ਭਾਵੇਂ ਮੈਨੂੰ ਚੰਗਾ ਉਹ ਚਾਹੁੰਦੀ, ਭਾਵੇਂ ਉਹ ਨਹੀਂ ਚਾਹੁੰਦੀ ਮੈਨੂੰ, ਉਹ ਭਾਵੇਂ ਮੈਨੂੰ ਗੱਲਾਂ ਬਾਤਾਂ ਹੀ ਕਰਦੀ ਆ।
ਆਹੋ। ਹਾਂਜੀ। ਹਾਂਜੀ।
ਤੇ
ਕੋਈ ਨੀ, ਤੁਸੀਂ ਵੀ ਫਿਰ ਮੰਮਾ ਨੂੰ ਨਾ ਕੁਛ ਕਿਹਾ ਕਰੋ, ਕੋਈ ਨੀ, ਨਹੀਂ ਕਰਦੇ ਪਿਆਰ ਤੇ।
ਤੂੰ ਨਾ ਪੁੱਤ ਗੁੱਸਾ ਕਰਿਆ ਕਰ।
ਨਹੀਂ ਨਹੀਂ, ਮੈਂ ਕਾਹਦਾ ਗੁੱਸਾ ਕਰਨਾ।
ਜੇ ਮੈਂ ਨਾ ਇਹਨਾਂ ਕੋ ਨੂੰ ਰੱਖਾਂ, ਵਿਆਹ ਕੇ ਲਿਆਂਦੀ, ਉਹ ਕਿਹੜੀ ਉਸ ਤਰ੍ਹਾਂ ਆਈ ਆ?
ਹਾਂਜੀ।
ਕੰਮ ਕਰਕੇ ਤੇ ਉਹਨੂੰ ਆਪਾਂ ਲਿਆਂਦਾ ਸੀ ਤੇ ਆਪ ਉਹ ਬੈਠੀ ਰਹਿੰਦੀ ਆ, ਤੇ ਤੈਨੂੰ ਪੁੱਤ ਉਹ ਮਤ ਕਰਕੇ ਤੇ ਡਈ ਰਹਿੰਦੀ ਆ ਤੈਨੂੰ।
ਹਾਂਜੀ।
ਕਿ
ਮੈਨੂੰ ਕੰਮ ਕੁੰਮ ਨਾਲ ਨਹੀਂ ਹੁੰਦਾ, ਕੰਮ ਕਰਨ ਦੀ ਨੀ ਕੋਈ ਐਡੀ ਗੱਲ, ਬਸ ਮੈਨੂੰ ਹੁੰਦਾ ਕਿ ਲੜਾਈ ਨਾ ਪਵੇ ਬਸ।
ਲੜਾਈ ਨੀ ਪੁੱਤ ਪੈਂਦੀ, ਮੈਨੂੰ ਕਹਿਣਾ ਪੈਣਾ, ਮੈਂ ਉਹਦੀ ਸੱਸ ਮਾਂ ਵਾਂ।
ਹੂੰ। ਹਾਂਜੀ।
ਤੇ ਪੁੱਤ ਨੂੰ ਵੀ ਮੈਂ ਕਹਿੰਦੀ ਆ ਆਪਣੇ ਨੂੰ, ਪੁੱਤ ਨੂੰ ਮੈਂ ਕਿਹੜਾ ਨਹੀਂ ਆਂਦੀ ਆਪਣੇ ਨੂੰ।
ਹਾਂਜੀ।
ਹੁਣ ਪਿਓਾਂ ਨੂੰ ਥੋੜੀ ਸਾਰੀਆਂ ਗੱਲਾਂ ਦੱਸੀਆਂ ਜਾਂਦੀਆਂ।
ਹਾਂਜੀ।
ਤੂੰ ਤੇ ਮੈਨੂੰ ਦੱਸਣੀਆਂ ਦਾਦੀ ਨੂੰ, ਕਿ ਚੱਲ ਦਾਦੀ ਨੂੰ ਦੱਸੂਗੀ ਤੇ ਮੈਂ ਫਿਰ ਤੇ ਉਹਨੂੰ ਕਹਿਣਾ ਹੀ ਹੁੰਦਾ ਵਾ।
ਪਾਪਾ ਨੂੰ ਵੀ ਸਾਰੀਆਂ ਗੱਲਾਂ ਦੱਸਾਂ, ਫੇਰ ਆਪਣੇ ਘਰੇ ਲੜਾਈ ਪੈਣੀ ਆ, ਉਹ ਵੀ ਕੀ ਫਾਇਦਾ।
ਨਹੀਂ ਲੜਾਈ ਪੈਂਦੀ, ਮੈਂ ਝਿੜਕਣਾ ਝੰਮਣਾ ਹੀ ਆ। ਮੈਂ ਇਹਨਾਂ ਨੂੰ ਆਣ ਕੇ ਆਖੂੰਗੀ ਤੇ ਉਹ ਉਸ ਤਰ੍ਹਾਂ ਥੋੜੀ ਆਈ ਆ।
ਹਾਂਜੀ।
ਉਹ ਵੀ ਆਪਣੇ ਪੁੱਤ ਨਾਲ ਕਰਦੀ ਤੇ ਤੇਰੇ ਨਾਲ ਵੀ ਕਰਦੀ ਆ, ਫਿਰ ਕੀ ਜੇ ਕਹਿੰਦੀ ਆ ਤੇ ਕੋਈ ਨਹੀਂ।
ਹੂੰ।
ਮੈਂ ਉਹਨੂੰ ਕਹਿਣਾ ਤੂੰ
ਮੰਮਾ ਚੱਲ ਕੰਮ ਕੁੰਮ ਕਰਕੇ ਜ਼ਿਆਦਾ ਕਹਿੰਦੇ, ਉਹਦਾ ਚੀਜ਼ ਚੂਜ਼ ਤੇ ਮੈਨੂੰ ਲੈ ਹੀ ਦਿੰਦੇ ਆ, ਵੀ ਕੰਮ ਕੁੰਮ ਕਰਕੇ ਉਹਨਾਂ ਨੂੰ ਹੁੰਦਾ ਵੀ ਕੰਮ ਕਰੇ।
ਚੱਲ ਹੁਣ ਹੀ ਲੱਗੀ ਪਿਆਰ ਕਰਨ, ਪਹਿਲੋਂ ਥੋੜੀ ਕਰਦੀ ਸੀ ਤੇਰੇ ਨਾਲ।
ਹਾਂਜੀ।
ਉਹ ਵੀ ਹੁਣ ਮੈਂ ਇੰਨਾ ਕਾਣ ਕੇ ਗੱਲਾਂ ਬਾਤਾਂ ਕਰਦੀ ਆ ਤੇ ਫਿਰ ਲੱਗੀ ਕਰਦੀ ਆ ਕਿ ਮੈਨੂੰ ਆਣ ਕੇ ਸੱਸ ਮਾਂ ਗੱਲਾਂ ਬਾਤਾਂ ਕਰਦੀ ਆ।
ਹਾਂਜੀ। ਹੂੰ।
ਉਦਾਂ ਥੋੜੀ ਉਹਨੇ ਕਰਨੀਆਂ ਕਿਤੇ ਤੈਨੂੰ, ਉਹ ਡਰਦੀ ਕਰਦੀ ਆ ਉਹ।
ਹਾਂਜੀ।
ਹੁਣ ਪੁੱਤ ਦਾ ਹੀ ਮੈਂ ਹਰ ਵੇਲੇ ਕਿਸ ਤਰ੍ਹਾਂ ਕਰਦੀ ਰਵਾਂ, ਉਹਦਾ ਹੀ ਮਨ ਲੂੰਦੀ ਰਵਾਂ ਮੈਂ, ਉਹਨੂੰ ਤਾਂ ਮੈਂ ਗੱਲ ਦੱਸਦੀ ਨੀ ਗੀ।
ਹੂੰ। ਹਾਂਜੀ।
ਤੇ ਤੂੰ ਮੇਰੇ ਤੋਂ ਨਾ ਕਰਿਆ ਕਰ, ਦਾਦੀ ਆਣ ਕੇ ਹਰਲੀਨ, ਇਹ ਨਹੀਂ ਗੁਰਲੀਨ, ਅਸੀਂ ਮੈਂ ਇੱਥੇ ਬਹਿਨੀ ਤੇ ਜਾ ਚਾਹ ਬਣਾ ਕੇ ਲਿਆ ਥੋੜੀ ਕਿਹਦੀ ਲਈ, ਤੇ ਨਾਲੇ ਮੈਂ ਪੀਣੀ।
ਨਹੀਂ ਨਹੀਂ। ਹਾਂਜੀ। ਹਾਂਜੀ।
ਮੈਂ ਤੇਰੀ ਚਾਚੀ ਨੂੰ ਨੀ ਪੁੱਤ ਕਿਹਾ ਤੇ ਮੈਂ ਇਹਨੂੰ ਆ ਗਈ ਤੈਨੂੰ ਵੇਖਣ, ਤੇ ਮੈਂ ਇਹਨੂੰ ਲੈ ਕੇ ਦੋ ਕੁ ਤੇ ਲੀੜੇ ਵੇਹਨੀ, ਤੂੰ ਚਾਹ ਬਣਾ ਕੇ ਲਾਇਆ।
ਹਾਂਜੀ, ਕੋਈ ਨੀ, ਬਣਾ ਕੇ ਲਿਆਉਣੀ ਮੈਂ। ਕੋਈ ਨੀ, ਕਰਦੀ ਬਣਾਉਣੀ।
ਚੱਲ ਨੀ ਉੱਠ ਤਾਂ ਆ ਜਾ ਹਰਲੀਨ, ਚਾਹ ਪੀ ਕੇ ਕਰਾਂਗੇ ਕੰਮ ਕੋਈ। ਬਹਿ ਜਾ ਤੇ ਬਹਿ ਜਾ ਮੇਰੀ ਧੀ। ਮੇਰੀ ਗੱਲ ਸੁਣ, ਉਹਦੇ ਨਾਲ ਕੰਮ ਕੁੰਮ ਕਰਾ ਦਿਆ ਕਰ ਕੋਈ, ਹੈਂ?
ਹਾਂਜੀ। ਹਾਂਜੀ, ਕੋਈ ਨਹੀਂ, ਕਰਾ ਦੂੰਗੀ। ਹਾਂਜੀ।
ਤੇ ਨਾਲ ਇੱਥੇ ਉਹਦੀ ਸਹੇਲੀਆਂ ਪੜ੍ਹਿਆ ਪੁੜਿਆ ਕਰੋ ਨਾਲੇ, ਤੇ ਨਾਲੇ ਉਹਦਾ ਦਿਲ ਲੱਗਾ ਰਿਹਾ ਕਰੂਗਾ।
ਹਾਂਜੀ, ਠੀਕ ਹੈ। ਹਾਂਜੀ।
ਕੱਲੀ ਫਿਰ ਆਉਂਦੀ ਜਦੋਂ ਸਕੂਲੋਂ, ਉਦੋਂ ਵੀ ਬਹਿ ਰਹਿੰਦੀ ਤੇ ਕੰਮ ਲਾ ਛੱਡਦੀ, ਤੈਨੂੰ ਪਤਾ ਉਹਦੀ ਮਾਂ ਵੀ ਤੇ ਤੇਰੇ ਨਾਲ ਉਹਦੀ ਹੋਰ।
ਹਾਂਜੀ, ਪਤਾ ਮੈਨੂੰ।
ਆ ਜਾ ਪੁੱਤ, ਲਾਇਆ ਚਾਹ ਫਿਰ
ਹਲੋ, ਪੀ ਲਓ।
ਪੀ ਲੈ। ਹਰਲੀਨ ਤੂੰ ਨੀ ਲਿਆ ਪੁੱਤ ਆਪਣੀ ਲਈ?
ਨਹੀਂ, ਮੈਂ ਬਸ ਮੈਂ ਹੁਣੇ ਪੀਤੀ ਹਜੇ।
ਤੇ ਬਣਾ ਲਈ ਨਾ ਤੂੰ ਆਪਣੇ ਲਈ। ਮੈਂ ਤੇਰੀ ਚਾਚੀ ਨੇ ਬਣਾਈ, ਉਹ ਤਰ੍ਹਾਂ ਭਾਵੇਂ ਕਹਿੰਦੀ ਬਣਾ ਹੀ ਦਿੰਦੀ, ਤੇ ਉਹ ਮੈਂ ਆਖਿਆ ਹੀ ਨਹੀਂ ਉਹਨੂੰ, ਤੇ ਮੈਨੂੰ ਨਹੀਂ ਪਤਾ ਗਾੜੀ ਹਰਲੀਨ ਵੀ ਤੇਰੀ ਸਹੇਲੀ ਵੀ ਆਈ ਆ।
ਨਹੀਂ, ਮੈਂ ਹੁਣੇ ਪੀ ਕੇ ਹਟੀ ਹਾਂ ਜਦੋਂ ਮੰਮਾ ਗਏ ਸੀ। ਠੀਕ ਆ।
ਤੇ ਹੋਰ ਹੁਣ ਪਤਾ ਦੋਵੇਂ ਭੈਣਾਂ ਨਾ ਸਹੇਲੀਆਂ ਸਹੇਲੀਆਂ, ਤੇ ਪੁੱਤ ਇਹਦੇ ਨਾਲ ਰਿਹਾ ਕਰ, ਤੇ ਦੋਵੇਂ ਜਾਣੀਆਂ ਰਲ ਕੇ ਤੇ ਇਹਦੇ ਨਾਲ ਕਰਾ ਦਿਆ ਕਰ ਕੰਮ ਧੰਦਾ ਕੋਈ।
ਹਾਂਜੀ।
ਹਾਂਜੀ।
ਤੇਰੀ ਤੇ ਮੰਮਾ ਤੇਰੇ ਕੋਲ ਕਰਾ ਲੈਂਦੀ ਕਿ ਆਪ ਕਰ ਲੈਂਦੀ?
ਨਹੀਂ, ਉਹ ਤੇ ਆਪ ਹੀ ਕਰ ਲੈਂਦੇ।
ਹਾਂ ਤੇ ਤੈਨੂੰ ਪਤਾ ਇਹਦੀ ਪੁੱਤ ਮੰਮਾ ਦਾ ਫਿਰ ਹੋਰ ਹਿਸਾਬ ਆ।
ਹਾਂਜੀ।
ਆਪਣੀ ਮਾਂ ਹੋਵੇ ਤੇ ਇਸ ਤਰ੍ਹਾਂ ਥੋੜੀ ਕਰਦੀ ਆ, ਭਾਵੇਂ ਉਹ ਕਰਦੀ ਹੁਣ ਬਥੇਰਾ, ਅੱਗੇ ਨਹੀਂ ਕਰਦੀ ਇੰਨਾ, ਹੁਣ ਜ਼ਿਆਦਾ ਡਹਿ ਪਈ ਕਰਨ।
ਹਾਂਜੀ।
ਚੱਲ ਕੰਮ ਤੇ ਸਾਰਾ ਹੋ ਗਿਆ ਵਾ ਤੇ ਹੁਣ ਰੋਟੀ ਮੈਂ ਉਦੋਂ ਬਣਾਉਂਗੀ ਜਦੋਂ ਮੰਮਾ ਆ ਜਾਣਗੇ।
ਗੁਰਲੀਨ, ਕੱਪੜੇ ਤੇ ਧੁੱਪ ਗਏ ਆ ਤੇ ਦਾਦੀ ਤੇਰੀ ਵੀ ਚਲ ਗਈ ਤੇ ਮੈਂ ਵੀ ਜਾਵਾਂ ਫਿਰ?
ਨਹੀਂ, ਤੂੰ ਬਹਿ ਜਾ ਹਜੇ, ਜਦੋਂ ਮੰਮਾ ਆਣਗੇ ਉਦੋਂ ਚੱਲ ਜੀ। ਆਇਆ, ਆਪਾਂ ਅੰਦਰ ਬਹਿ ਜਾਂਦੀਆਂ ਵਾ।
ਠੀਕ ਆ, ਚੱਲ।
ਚੱਲ ਬਹਿ ਜਾ।
ਗੁਰਲੀਨ, ਟੀਵੀ ਵੇਖੀਏ?
ਨਹੀਂ, ਓਦਾਂ ਗੱਲਾਂ ਕਰਦੀਆਂ ਵਾ, ਢੇਰ ਰਹਿਣ ਦੇ।
ਚੱਲ ਠੀਕ ਆ। ਗੁਰਲੀਨ, ਓਦਾਂ ਨਾ ਮਾਂ ਨਹੀਂ ਮਰਨੀ ਚਾਹੀਦੀ ਕਿਸੇ ਦੀ।
ਸਹੀ ਗੱਲ ਈ ਓ। ਕਈ ਵਾਰ ਨਾ ਸਾਡਾ ਗੁਰਤੇਜ ਚਿੜੀਆਂ ਤੇ ਗਟਾਰਾਂ ਨੂੰ ਨਾ ਗਲੇਲ ਨਾਲ ਮਾਰਦਾ ਹੁੰਦਾ ਤੇ ਮੈਂ ਸੋਚਦੀ ਹੁੰਦੀ ਆ ਵੀ ਜੇ ਕਿਤੇ ਇਹ ਮਰ ਜਾਣ ਤੇ ਇਹਨਾਂ ਦੇ ਬੱਚਿਆਂ ਨੂੰ ਕੌਣ ਸੰਭਾਲੂਗਾ?
ਧੀਆਂ ਨੂੰ ਮਾਵਾਂ ਦਾ ਦੁੱਖ ਜ਼ਿਆਦਾ ਲੱਗਦਾ ਹੈ।
ਧੀਆਂ ਆਪਣੀ ਮਾਂ ਨਾਲ ਹੀ ਜ਼ਿਆਦਾ ਰਹਿੰਦੀਆਂ, ਅਟੈਚਮੈਂਟ ਵੀ ਮਾਂ ਨਾਲ, ਗੱਲ ਵੀ ਕੋਈ ਸ਼ੇਅਰ ਕਰਨੀ ਉਹ ਵੀ ਮਾਂ ਨਾਲ, ਵੀ ਜਿੱਦਾਂ ਸਹੇਲੀਆਂ ਵਾਂਗੂ ਰਲ ਮਿਲ ਕੇ ਰਹਿੰਦੀਆਂ ਕਿ।
ਤੇ ਤੂੰ ਹੁਣ ਆਪਣੇ ਨਾਨਕੇ ਜਾਂਦੀ ਹੁੰਦੀ ਆ?
ਨਹੀਂ, ਨਾਨਕੇ ਮੈਨੂੰ ਕਾਫੀ ਟਾਈਮ ਹੋ ਗਿਆ ਵਾ। ਪਹਿਲਾਂ ਜਦੋਂ ਮੇਰੇ ਮੰਮਾ ਆਏ ਉਦੋਂ ਤਾਂ ਅਸੀਂ ਜਲਦੀ ਜਲਦੀ ਹੋ ਆਉਂਦੇ ਹੁੰਦੇ ਹਾਂ।
ਜਿਹੜੇ ਮਰ ਗਏ ਆ?
ਹੂੰ।
ਮੈਂ ਨਾ ਤੇਰੀ ਨਾਨੀ ਨੂੰ ਵੇਖਿਆ ਸੀ ਇੱਕ ਦਿਨ।
ਹੈਂ, ਕਿੱਥੇ?
ਅੰਨੀਏ, ਆਪਣੇ ਪਿੰਡ ਹੀ ਵੇਖਿਆ ਸੀ।
ਆਹੋ, ਆਏ ਸੀ, ਕਾਫੀ ਦਿਨ ਹੋ ਗਏ ਉਦਣ ਆਏ ਸੀ।
ਤੇ ਤੇਰੀ ਮੰਮਾ ਨੇ ਤੇਰੀ ਨਾਨੀ ਨੂੰ ਕਵਾਇਆ ਸੀ ਕਿ ਨਹੀਂ?
ਹਾਂ, ਕਵਾਇਆ ਸੀ, ਕਾਫੀ ਟਾਈਮ ਇਕੱਠੀਆਂ ਬੈਠੀਆਂ ਰਹੀਆਂ ਸੀ, ਗੱਲਾਂ ਕਰਦੀਆਂ ਰਹੀਆਂ ਸੀ।
ਅੱਛਾ।
ਹੂੰ।
ਤੇ ਆਪਾਂ ਪਰਚੀਆਂ ਖੇਡੀਏ ਹੁਣ?
ਪਰਚੀਆਂ ਨਹੀਂ, ਗੀਟੇ ਖੇਡਦੇ ਆ।
ਗੇਂਦ ਹੈਗੀ ਆ?
ਹਾਂ, ਗੇਂਦ ਹੈਗੀ ਆ।
ਇੱਥੇ ਬਹਿ ਕੇ ਖੇਡੀਏ ਆਪਾਂ?
ਨਹੀਂ, ਉੱਥੇ ਬਹਿ ਕੇ ਖੇਡਦੇ ਆ।
ਤੈਨੂੰ ਤੇ ਨਾ ਉੱਦਾਂ ਜਿਹੜਾ ਵੀ ਕੰਮ ਕਹਿ ਦਈਏ ਨਾ, ਤੂੰ ਕਹਿ ਦਿੰਦੀ ਕਿ ਉੱਥੇ ਬਹਿ ਕੇ ਕਰਨਾ ਵਾ।
ਪਤਾ ਕੀ ਆ, ਜਿਹੜੇ ਮੇਰੇ ਪਹਿਲੇ ਮੰਮਾ ਸੀ ਨਾ, ਮੈਨੂੰ ਰੋਟੀ ਵੀ ਉੱਥੇ ਬਿਠਾ ਕੇ ਖਵਾਉਂਦੇ ਹੁੰਦੇ ਸੀ ਤੇ ਮੈਨੂੰ ਉੱਥੇ ਬਹਿਣਾ ਬੜਾ ਵਧੀਆ ਲੱਗਦਾ ਵਾ। ਮੇਰੀ ਮੰਮਾ ਨੇ ਮੈਨੂੰ ਗੀਟੇ ਵੀ ਖੇਡਣੇ ਸਿਖਾਏ ਸੀ ਨਾ, ਅਸੀਂ ਉੱਥੇ ਬਿਠਾ ਕੇ ਸਿਖਾਏ ਸੀ।
ਤੇ ਹੈਗੇ ਤੇਰੇ ਕੋਲ?
ਹਾਂ, ਹੈਗੇ ਆ, ਮੈਂ ਗੀਟੇ ਵੀ ਸੰਭਾਲ ਕੇ ਰੱਖੇ ਆ, ਬਾਲ ਵੀ ਸੰਭਾਲ ਕੇ ਰੱਖੀ, ਉਹੀ ਤੇ ਆਖਰੀ ਨਿਸ਼ਾਨੀ ਬਚ ਗਈ ਮੇਰੇ ਕੋਲ।
ਹਾਂ, ਤੂੰ ਨਾ ਹੁਣ ਉਹਨੂੰ ਸਾਂਭ ਕੇ ਰੱਖੀ, ਆਪਾਂ ਦੋਵੇਂ ਜਾਣੀਆਂ ਖੇਡਿਆ ਕਰਾਂਗੇ।
ਹਾਂ, ਠੀਕ ਆ। ਹਾਏ, ਕਿੰਨਾ ਟਾਈਮ ਹੋ ਗਿਆ, ਮੰਮਾ ਵੀ ਨਹੀਂ ਆਏ ਅਜੇ ਤੱਕ।
ਕੋਈ ਨਹੀਂ, ਨਹੀਂ ਆਏ ਤੇ ਉਹਨਾਂ ਨੇ ਆ ਕੇ ਲੜਨਾ ਹੀ ਆ ਤੇਰੇ ਨਾਲ ਵੀ।
ਨਹੀਂ, ਹੁਣ ਤਾਂ ਸਾਰਾ ਕੰਮ ਕਰ ਲਿਆ, ਕੀ ਪਤਾ ਨਾ ਹੀ ਲੜਨਾ।
ਤੇ ਰੋਟੀ ਪਕਾ ਲਈ ਆ?
ਨਹੀਂ, ਰੋਟੀ ਮੰਮਾ ਗਰਮ ਗਰਮ ਹੀ ਖਾਂਦੇ ਹੁੰਦੇ, ਜਦੋਂ ਆਉਣਗੇ ਉਦੋਂ ਪਕਾਉਂਗੀ।
ਅੱਛਾ, ਤੇ ਤੈਨੂੰ ਭੁੱਖ ਨਹੀਂ ਲੱਗੀ ਹਲੇ ਤੱਕ?
ਭੁੱਖ ਤਾਂ ਲੱਗੀ ਹੀ ਆ, ਹੁਣ ਮੈਂ ਕਿਹਾ ਜਦੋਂ ਮੰਮਾ ਆਉਣਗੇ ਇੱਕੇ ਵਾਰੀ ਉਦੋਂ ਲਾਉਂਗੀ ਕਿ ਵਾਰ-ਵਾਰ ਕੇ ਲਾਉਣੀਆਂ ਵਾ।
ਅੱਛਾ।
ਹਾਂ।
ਉਹ ਵੇਖ, ਤੇਰੀ ਮੰਮਾ ਵੀ ਆ ਗਈ ਓ।
ਹਾਂ, ਆ ਗਏ ਆ।